ਠੀਕ ਹੈ ਗਲਤ ਗਲਤੀ ਤੁਹਾਡੀ ਇਹੀ ਹੋਏ ਨਾ ਜੀ ਤੁਸੀਂ ਮੈਨੂੰ ਮੰਨ ਲਓ ਨਾ ਤਾਂ ਵੀ ਆਪਣਾ ਕੋਈ ਚੈੱਕ ਬਿਆਨ ਕੇ ਕੋਈ ਟੈਗ ਨਹੀਂ ਲਾंदे ਕੋਈ ਕੋਸ਼ਿਸ਼ ਨਹੀਂ ਫੇਰ ਤਾਂ ਕਿਸੇ ਨੂੰ ਕੋਸ਼ਿਸ਼ ਹੀ ਭੇਜ ਸਕਦੀ ਹੈ ਹੁਣੇ ਮੁੰਡਾ ਤੁਹਾਡਾ ਖਾਣਾ ਲੈ ਕੇ ਆਇਆ ਸੀਗਾ ਮੈਂ ਕਿਹਾ ਮੈਨੂੰ ਕੀ ਪਤਾ ਜਾਂਦੇ ਚ ਉਹਨਾਂ ਨੇ ਕੀ ਭੇਜਤਾ ਹੋਗਾ ਨਾ ਤੈਨੂੰ ਪਤਾ ਨਾ ਮੈਨੂੰ ਪਤਾ ਮੈਂ ਕਿਉਂ ਰੱਖਾਂ ਸਹੀ ਗੱਲ ਦਾ ਸਰ ਨੇ ਮੈਨੂੰ ਕੀ ਪਤਾ ਹੁੰਦੀ ਕੀ ਭੇਜਿਆ ਮੈਂ ਖੋਲ ਕੇ ਮੁਰਗੀ ਅਸੀਂ ਅਸੀਂ ਕਦੇ ਸਰ ਅਸੀਂ ਅਸੀਂ ਕਦੇ ਨੌਨ ਵੇਜ ਨੂੰ ਹੱਥ ਨਹੀਂ ਲਾਇਆ ਸਾਡੀ ਦੁਕਾਨ ਤੇ ਨੌਨ ਵੇਜ ਵਿੱਚ ਮਟਰ ਪਨੀਰ ਪਤਾ ਨਹੀਂ ਕੀ ਅਫ ਤੁਸੀਂ ਹੋਰ ਕੁਝ ਭੇਜਿਆ ਸਾਰਾ ਕੋਈ ਨੌਨ ਦਾਲ ਮਟਰ ਪਨੀਰ ਉਹ ਤੇ ਕਰਕੇ ਇਹ ਕਿਸੇ ਹੋਰ ਦਾ ਸੀ ਜੋ ਤੁਸੀਂ ਟੈਗ ਇਨ ਨਾਂ ਦੇ ਗਲਤੀ ਤੁਹਾਡੀ ਨਹੀਂ ਹੋ ਸਕਿਆ ਤੁਸੀਂ ਆਪਦੀ ਮੰਨਦੇ ਤੁਸੀਂ ਕਹਿੰਦੇ ਗਲਤੀ ਮੁੰਡਿਆਂ ਦੀ ਹੈ ਪਰ ਮੈਂ ਤੁਹਾਨੂੰ ਕਹਿ ਤਾਂ ਰਿਹਾ ਜੇ ਗਲਤੀ ਮੇਰੇ ਤੋਂ ਹੋ ਗਈ ਮੇਰੀ ਦੁਕਾਨ ਤੋਂ ਹੋ ਗਿਆ ਕੋਈ ਸਾਡਾ ਸਰ ਮੈਂ ਉਹਨ ਪ੍ਰੈਸ ਬਰਾਈ ਹੋਈ ਹੈ ਉਹ ਆਂਦੇ ਕਰਕੇ ਫਿਰ ਮੈਨੂੰ ਨਹੀਂ ਕੁਝ ਕਹਿ ਸਕਦਾ ਪਲੀਜ਼ ਥੈਂਕ ਯੂ ਨਹੀਂ ਨਹੀਂ ਸਰ ਖਾਣਾ ਖਾਣੇ ਤੁਹਾਡੇ ਕੋਲ ਸਰ ਮੈਂ ਕਿਉਂ ਮੈਨੂੰ ਤੁਸੀਂ ਕੁਝ ਮਿਲਾ ਕੇ ਦਿਓ ਮੈਂ ਕਿਉਂ ਖਾਵਾਂ ਮੈਂ ਪ੍ਰੈਸਟੂਨ ਬੈਠਾ ਇੱਥੇ ਹੀ ਕਰਕੇ ਮੈਂ ਕਿਵੇਂ ਕਰ ਦੂੰਗਾ ਸਰ ਮੈਨੂੰ ਮੈਂ ਵਿਸ਼ਵਾਸ ਕਰ ਨਹੀਂ ਸਕਦਾ ਇਸ ਚੀਜ਼ ਤੇ ਮੈਂ ਤੁਹਾਨੂੰ ਜਿੱਥੋਂ ਕਹਾਂਗੇ ਉੱਥੋਂ ਲਿਆ ਦੇਣਾ ਜੀ ਬਸ ਤੁਸੀਂ ਦੱਸੋ ਜੀ ਨਹੀਂ ਨਹੀਂ ਸਰ ਮੈਂ ਕੋਈ ਹੋਰ ਰੈਸਟੋਰੈਂਟ ਤੋਂ ਲਿਆ ਦੇਣਾ ਨਹੀਂ ਨਹੀਂ ਸਰ ਨਹੀਂ ਥੈਂਕ ਯੂ ਥੈਂਕ ਯੂ ਥੈਂਕ ਯੂ ਧੰਨਵਾਦੀ ਨਹੀਂ ਜੀ ਸਰ ਨਹੀਂ ਸਰ ਜਿੰਨਾ ਤੁਹਾਡੇ ਮੈਂ ਪ੍ਰੈਸਟੂਨ ਸਰ ਦੇ ਚੁੱਕੇ ਹਾਂ ਸਾਰਾ ਕੁਝ ਕਰ ਚੁੱਕਿਆ ਹਾਂ ਸੋਰੀ ਸਰ ਅਸੀਂ ਸ਼ੰਕਰ ਭੋਜਨਪੰਡਾ ਤੋਂ ਆਰਡਰ ਕੀਤਾ ਸੀ ਸਵੀਗੀ ਵਾਲਿਆਂ ਤੋਂ ਤੇ ਅਸੀਂ ਜਿਵੇਂ ਰਾਇਤਾ ਦਾਲ ਮਟਰ ਆਲੂ ਮਟਰ ਦੀ ਸਬਜੀ ਦਾ ਆਰਡਰ ਕੀਤਾ ਸੀ ਉਹਨਾਂ ਨੇ ਸਾਨੂੰ ਨੋਨ ਵੇਜ ਪੇਸ਼ਤਾ ਨਹੀਂ ਨਹੀਂ ਹਸ ਤਾਂ ਨਾਮਦਾਨ ਲਿਆ ਹੈ ਅਸੀਂ ਹੱਥ ਵੀ ਲਗਾਉਂਦੇ ਹਾਂ इवन ਅਸੀਂ ਕੇਕ ਪੇਸਟਰੀ ਵੀ ਐਗ ਲੈਸ ਖਾਂਦੇ ਹਾਂ ਦਾਲ ਸੀ ਨਾਲ ਨੋਨ ਵੇਜ ਦੇ ਰੋਟੀ ਸੀ ਤੇ ਇੱਕ ਨਾਲ ਹੋਰ ਪਤਾ ਨਹੀਂ ਕੀ ਚਾਹੀ ਸੀ ਅਸੀਂ ਉਹਨੂੰ ਓਪਨ ਹੀ ਨਹੀਂ ਕੀਤਾ ਉਹਨਾਂ ਨੂੰ ਅਸੀਂ ਬੜੇ ਪਿਆਰ ਨਾਲ ਪਹਿਲਾਂ ਕਿਹਾ ਲੇਕਿਨ ਉਹਨਾਂ ਨੇ ਆਦੀ ਗੱਲ ਨਹੀਂ ਮੰਨੀ ਉਹ ਕਹਿੰਦੇ ਸਾਡੀ ਕੋਈ ਗਲਤੀ ਨਹੀਂ ਮੁੰਡਿਆਂ ਦੀ ਗਲਤੀਆਂ ਮੁੰਡੇ ਆਪੇ ਹੀ ਆ ਚੱਕ ਕੇ ਲੈ ਜਾਂਦੇ ਆ ਅਸੀਂ ਨਹੀਂ ਉਹਨਾਂ ਨੂੰ ਫੜਾ ਦੇਗੇ ਜੇ ਜੋ ਵੀ ਪੈਕਿੰਗ ਹੁੰਦੀ ਹੈ ਉਹ ਅਸੀਂ ਕਰਕੇ ਰੱਖਦੇ ਨਹੀਂ ਤੋਂ ਲੈ ਜਾਂਦੇ ਆ ਅਸੀਂ ਇਹ ਕਹਿੰਦੇ ਆ ਵੀ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਅਸੀਂ ਉਹਨਾਂ ਨੂੰ ਪਹਿਲਾਂ ਬੜੇ ਪਿਆਰ ਨਾਲ ਕਿਹਾ ਸੀ ਲੇਕਿਨ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀਗੀ ਉਹ ਕਹਿੰਦੇ ਨਹੀਂ ਸਾਡਾ ਸਾਡੇ ਵਿੱਚ ਕੋਈ ਕਸੂਰ ਹੈ ਨਹੀਂ ਸੂਦੀ 사ਦਾ ਮੁੰਡਿਆ ਨੇ ਹੈਗੇ ਤੁਸੀਂ ਮੁੰਡਿਆ ਨੂੰ ਕਾਲ ਕਰੋ ਮੁੰਡਿਆ ਨੂੰ ਕਾਲ ਕੀਤੀ ਉਹ ਉਹ ਚੁੱਕਦੇ ਨਹੀਂਗੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਹਿੰਦਾ ਸਾਡੀ ਇੰਦੇ ਵਿੱਚ ਕੋਈ ਗਲਤੀ ਨਹੀਂ ਮੁੰਡਿਆ ਕੋਲ ਦੋ ਦੋ ਆਰਡਰ ਹੁੰਦੇ ਆ ਤੁਹਾਨੂੰ ਗਲਤ ਆਰਡਰ ਪਕੜਾ ਗਿਆ ਉਸ ਤੋਂ ਬਾਅਦ ਫਿਰ ਉਹਨਾਂ ਦਾ ਫੋਨ ਆਇਆ ਉਹ ਕਹੇ ਉਹ ਕਹਿ ਰਹੀ ਹੈ ਕਿ ਕਹਿੰਦੇ ਇਹ ਇੰਦੇ ਵਿੱਚ ਸਾਡੇ ਕੋਲ ਪੰਜ-ਚਾਹ ਲਫਾਫੇ ਹੁੰਦੇ ਆ ਮੁੰਡੇ ਕੋ ਚੁੱਕ ਕੇ ਲੈ ਜਾਂਦੇ ਮੈਂ ਉਹਨਾਂ ਤੋਂ ਇਹਨਾਂ ਵੀ ਪੁੱਛਿਆ ਵੀ ਕਿ ਤੁਹਾਡੇ ਜਿਹੋ ਪੰਜ-ਪੰਜ 6-6 ਆਰਡਰ ਇਕੱਠੇ ਆਉਂਦੇ ਆ ਤੁਹਾਡੇ ਕੋਈ ਟੈਗ ਵਗੈਰਾ ਨਹੀਂ ਲੱਗਿਆ ਹੁੰਦਾ ਇੰਦੇ ਤੇ ਵੀ ਜਿਸ ਦੇ ਵਿੱਚ ਵੀ ਹੁੰਦਾ ਹੈ ਅਭੀ ਜਿਸ ਦੇ ਨਾਲ ਵੀ ਤਾਂ ਪਤਾ ਲੱਗੇ ਕਿਸ ਉਹਨਾਂ ਨੇ ਕਿ ਨਹੀਂ ਅਸੀਂ ਇਸ ਦਾ ਕੋਈ ਟੈਗ ਨਹੀਂ ਲਗਾਉਂਦੇ ਇਸ ਦਾ ਮਤਲਬ ਤਾਂ ਮੈਂ ਤੁਹਾਨੂੰ ਜੋ ਪਕੜਾ ਲਾਂਗਾ ਤੁਸੀਂ ਉਹੀ ਡਿਡਿਊਰ ਕਰੋਂਗੇ ਨਾ ਜੋ ਮੁੰਡੇ ਫੜਾਉਗੇ ਜਿਹੜੂ ਕਰਨਗੇ ਉਹਦੇ ਤੇ ਹੁੰਦਾ ਤਾਂ ਕੋਈ ਕਸ਼ੂਰੀ ਨਹੀਂਗਾ ਤੇ ਕਸੂਰ ਸਾਰਾ ਹੋਏ ਤੇ ਸਿੱਕਟ ਮੁੰਡਿਆ ਤੇਰੇ ਪਹਿਲਾਂ ਵੀ ਆਰਡਰ ਕਰਦੇ ਰਹੇ ਹਾਂ ਹਾਂ ਬੇਟੇ ਮੇਰੀਆਂ ਬੇਟੀਆਂ ਵਗੈਰਾ ਕਰਦੇ ਰਹਿੰਦੇ ਆ ਆਰਡਰ ਕੋਈ ਤੇ ਇਹ ਹੁਣ ਤੁਸੀਂ ਮੰਨ ਲਓ ਕੋਈ ਕੰਪਲੇਟ ਹੈਗੀ ਆ ਕੋਈ ਕੌਕੀਤੀ ਹੈ ਕਿ ਇਹਨਾਂ ਦੇ ਕੋਲ ਅਸੀਂ ਇਹਨਾਂ ਸਵਿਜੀ ਤੇ ਕੰਪਲੀਟ ਕੀਤੀ ਸੀਗੀ ਉਹਦੇ ਤੁਹਾਨੂੰ ਸਕਰੀਨਸ਼ਾਟ ਮੈਂ ਸੈਂਡ ਕਰਵਾ ਦਿੰਦੇ ਹਾਂ ਉੰਦੇ ਵਿੱਚ ਵੀ ਹੈ ਉਹਦੇ ਵਿੱਚ ਜੋ ਹੈਗਾ ਉਹ ਵੀ ਕਹਿੰਦੇ ਵੀ ਅਸੀਂ 파ਟਨਰ ਨੂੰ ਕਹਾਂਗੇ ਕਿ ਕੋਈ ਗਲਤੀ ਨਾ ਹੋਵੇ ਉਹਨਾਂ ਤੋਂ ਸਾਨੂੰ ਕੋਈ ਤਸਦੀਕ ਸੱਦੀ ਬਕਸ ਜਵਾਬ ਨਹੀਂ ਮਿਲਿਆ ਜਿਹੜਾ ਅੱਜ ਨੌਨ ਵਿੱਚ ਆਇਆ ਸੀਗਾ ਕੀ ਮਾਮਲਾ ਹੈਗਾ ਕਿਸ ਤਰ੍ਹਾਂ ਦੇ ਨਾਲ ਉਹ ਤੇ ਨੌਨ ਵਿੱਚ ਉਹਨਾਂ ਦੇ ਕੋਲ ਚਲਾ ਦੇ ਸਰ ਮੇਰੀ ਨਾ ਦੁਕਾਨ ਤੇ ਵੀ ਰਸ਼ ਸੀ ਸਰ ਮੇਰੇ ਕੋਲ ਆਰਡਰ ਵੀ 4-5 ਮਤਲਬ ਕਿ ਲਗਾਤਾਰ ਹੀ ਆਏ ਆ 5-6 ਆਰਡਰਾਂ ਦੇ ਆਉਣ ਦੀ ਵਜ੍ਹਾ ਨਾਲ ਸਰ ਉਹ ਰਾਂ ਮਤਲਬ ਕਿ ਮਿਸਟਾਈਡ ਹੋ ਚੁੱਕੀ ਮਤਲਬ ਕਿ ਉਹ ਮੁੰਡਾ ਦੂਜਾ ਆਰਡਰ ਲੈ ਗਿਆ ਜੀ ਚਲੋ ਇਸ ਤੇ ਮੈਂ ਆਪਣੀ ਹੀ ਗਲਤੀ ਮੰਨਦਾ ਹੋ ਗਿਆ ਜੀ ਆਰਡਰ ਜਾਦਾ ਹੋਣ ਕਾ ਸਰ ਮੈਨੂੰ ਪਤਾ ਨਹੀਂ ਲੱਗਿਆ ਮੈਂ ਤਾਂ ਉਹਨਾਂ ਕੋਲ ਜਾ ਕੇ ਵੀ ਉਹਨਾਂ ਨੂੰ ਵੀ ਇਹ ਗੱਲ ਕਹੀ ਸੀਗੀ ਸਰ ਕਿ ਮੈਂ ਮਤਲਬ ਬਦਲ ਦਿਨਾ ਚੀਜ਼ ਪਰ ਉਹ ਉਹ ਮੈਨੂੰ ਕਹਿੰਦੇ ਠੀਕ ਆ ਸਰ ਫਿਰ ਸਿਸਟਮ ਹੋ ਗਿਆ ਸੀ ਸੈਟ ਇਸ ਕਰਕੇ ਸਰ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ ਜੀ ਅੱਗੇ ਵੀ ਕਦੇ ਇਹੋ ਜਿਹੀ ਕੋਈ ਨਹੀਂ ਸਰ ਫਸਟ ਟਾਈਮ ਹੀ ਹੋਈ ਹੈ ਮੈਂ 2017 ਤੋਂ ਸੁਵਿਗੀ ਚਲਾ ਰਿਹਾ ਕਦੇ ਵੀ ਕੋਈ ਕਸਟਮਰ ਦੀ ਕੰਪਲੇਟ ਨਹੀਂ ਆਈ ਕਦੇ ਪਹਿਲੀ ਵਾਰ ਹੀ ਹੋਇਆ ਸਰ ਮੇਰਾ ਮੁੰਡਾ ਵੀ ਛੁੱਟੀ ਤੇ ਮੈਂ ਕੱਲਾ ਸੀ ਦੁਕਾਨ ਤੇ ਰੱਜ ਵੀ ਦੇ ਕਾ ਕਰਕੇ ਗਲਤੀ ਹੋ ਗਈ ਜੀ ਇਹ ਕੋਈ ਟੈਗ ਟੂਕ ਦਾ ਕੋਈ ਹੈਗਾ ਵੀ ਟੈਗ ਲਾਉਣਾ ਹੁੰਦਾ ਜਾਂ ਸਰ ਟੈਗ ਟੈਗ ਨਹੀਂ ਅਸੀਂ ਲਾ ਰਹੇ ਸੀ ਇਹ ਗਲਤੀ ਨਾਲ ਹੀ ਹੋ ਗਿਆ ਸਰ ਆਰਡਰ ਦਾ ਸਾਈਡ ਤੇ ਹੀ ਸੀ ਮਤਲਬ ਪੰਜ ਛੇ ਨਾ ਆਰਡਰ ਰੱਖਤੇ ਸੀ ਇਕੱਠੇ ਕਿਤੇ ਉਹ ਵਿੱਚ ਆ ਕਿਉਂਕਿ ਮੇਰੇ ਕੋਲ ਟਾਈਮ ਵਾਈਜ਼ ਵੀ ਹੈਗਾ ਆਰਡਰ ਪੰਜ ਛੇ ਇਕੱਠੇ ਹੀ ਵਜੇ ਸੀ ਅੱਗੇ ਤੋਂ ਯਾਰ ਬਿਲਕੁਲ ਜੀ ਅੱਗੇ ਤੋਂ ਬਿਲਕੁਲ ਪੂਰਾ ਖਿਆਲ ਹੋਊਗਾ ਜੀ ਮੈਂ ਖੁਦ ਹੁਣ ਉੱਪਰ ਖੜ ਕੇ ਆਰਡਰ ਪੈਕ ਕਰਾਇਆ ਕਰੂੰਗਾ